ਹਾਂਜੀ, ਓਕੇ ਜੀ।
ਰੇ ਜੁੜਿਆ ਹੋਇਆ ਰੇਸ਼ਮ ਲੰਬੀ ਦਾ ਸਨਮਾਨ ਜਿਹੜਾ ਕੀਤਾ ਜਾ ਰਿਹਾ ਕਬੱਡੀ ਕਮੈਂਟੇਟਰ।
ਸਾਹਮਣੇ ਸਰ।
ਉਸ ਤੋਂ ਬਾਅਦ ਅਗਲਾ ਸਨਮਾਨ ਰਜਿੰਦਰ ਪੱਲੂ, ਰਜਿੰਦਰ ਬੱਲੂ ਜੀ।
ਥੋੜਾ ਪਿੱਛੇ ਰਹੋ ਵੀਰੇ, ਵੀਰੇ ਥੋੜਾ ਪਿੱਛੇ ਰਹੋ ਵੀਰੇ।
ਅਲੀਕੇ ਦੀ ਟੀਮ ਫਾਸਟ।
ਹੈਲੋ ਹੈਲੋ ਵੀਰੇ, ਥੋੜਾ ਪਿੱਛੇ ਆ ਜਾਓ।
ਆ ਵੀ ਨੰਬਰਦਾਰਾ,
ਹੈਲੋ ਪ੍ਰਧਾਨ ਜੀ, ਥੋੜਾ ਪਿੱਛੇ ਆ ਜਾਓ।
ਅਲੀਕੇ ਦੀ ਟੀਮ ਜਿਹੜੀ ਫਾਸਟ ਰਹੀ ਹੈ, ਘੋੜਾ ਅਲੀਕੇ। ਹੈਲੋ ਨਹੀਂ, ਤਾੜੀਆਂ ਮਾਰ ਦਿਓ।
ਹੈਲੋ, ਕਿੰਨੇ ਖੁਸ਼ੀ ਦੇ ਪਲ ਆ ਅਲੀ ਖਾਨ ਦੀ ਮੈਚ। ਮੈਨੂੰ ਦੇ ਦਿਓ ਯਾਰ ਮੋਬਾਈਲ।
ਆਓ ਜੀ, ਹੁਣ ਸੈਕੰਡ ਟੀਮ ਵੀ ਨੇੜੇ ਰਹੇ, ਸਾਡੇ ਰੈਫਰੀ ਹੂਟਰ ਵਾਲੇ ਬੁਲਾਰੇ ਵੀ ਨੇੜੇ ਰਹਿਣ। ਰਿੰਕੂ ਜੌੜਕੀਆਂ, ਬਾਬਾ ਨਿਰਮਲ ਸਿੰਘ ਜੀ ਅੰਕਲ ਜੀ ਸਾਡੇ ਸੀਨੀਅਰ ਨੇ ਸਾਥੋਂ, ਉਹ ਵੀ ਨੇੜੇ ਆ ਜਾਣਗੇ। ਸਾਡੇ ਉਸਤਾਦ ਜੀ ਨਿਰਮਲ ਮਲੋਟ ਜੀ, ਗੋਰਾ ਜੀ ਝੋਰੜ। ਰਿੰਕੂ ਕਿੱਥੇ ਆ? ਰਿੰਕੂ ਆਈ ਕਰਾਂ, ਰਿੰਕੂ ਆਈ ਵੀਰੇ।
ਹੈਲੋ ਲਓ ਜੀ, ਫਸਟ ਟੀਮ ਜਿਹੜੀ ਅਲੀ ਕੇ ਹਰਿਆਣੇ ਦੀ ਰਹੀ ਆ।
ਗਿਆਰਾਂ ਸੌ ਲੈ ਲਓ ਬਈ ਹੋਰ। ਆਓ ਜੀ, ਬੱਗਾ ਮੈਂਬਰ ਜੀ ਸਾਡੇ ਗਿਆਰਾਂ ਸੌ ਉਹਨਾਂ ਵੱਲੋਂ ਗਿਆਰਾਂ ਸੌ। ਸਾਡੇ ਕੁਲਿੰਦਰ ਬਾਈ ਜੀ ਬਾਬਾ ਜੀ ਦੇ ਸੇਵਾਦਾਰ ਰਹਿੰਦੇ ਨੇ ਨਾਲ, ਉਹਨਾਂ ਦਾ ਬਹੁਤ ਧੰਨਵਾਦ ਹੈ।
ਆ ਗਰੁੱਪ ਬਣਾਓ ਬਾਈ, ਉਵੇਂ ਗਰੁੱਪ ਬਣਾਓ ਬਾਈ ਜੀ, ਪਿੱਛੇ ਅੱਗੇ
ਬੈਠ ਜਾਓ ਬਾਈ ਬਣ ਕੇ, ਖੁੱਲੇ ਖੁੱਲੇ ਹੋ ਜਾਓ।
ਉਵੇਂ ਹੀ ਖੁੱਲੇ ਹੋ ਜਾਓ, ਗਰੁੱਪ ਬਣਾ ਲਓ।
ਸੈਕੰਡ ਟੀਮ ਜੰਡ ਸਾਹਿਬ ਦੀ ਰਹੀ ਆ। ਸੋ ਬਹੁਤ ਬਹੁਤ ਧੰਨਵਾਦ ਸਮੁੱਚੀ ਗ੍ਰਾਮ ਪੰਚਾਇਤ, ਸਾਡੇ ਸਰਪੰਚ ਰਣਜੀਤ ਸਿੰਘ ਜੀ ਹੋਰਾਂ ਦਾ, ਸੁਖਦੇਵ ਸਿੰਘ ਜੀ ਮੈਂਬਰ, ਸਾਰੀ ਗ੍ਰਾਮ ਪੰਚਾਇਤ ਦਾ ਬਹੁਤ ਬਹੁਤ ਧੰਨਵਾਦ।
ਆਓ ਜੀ, ਬਹੁਤ ਧੰਨਵਾਦ ਜੀ।
ਹਾਂਜੀ ਹਾਂਜੀ।
ਹਾਂਜੀ, ਓਕੇ ਜੀ।
ਰੇ ਜੁੜਿਆ ਹੋਇਆ ਰੇਸ਼ਮ ਲੰਬੀ ਦਾ ਸਨਮਾਨ ਜਿਹੜਾ ਕੀਤਾ ਜਾ ਰਿਹਾ ਕਬੱਡੀ ਕਮੈਂਟੇਟਰ।
ਸਾਹਮਣੇ ਸਰ।
ਉਸ ਤੋਂ ਬਾਅਦ ਅਗਲਾ ਸਨਮਾਨ ਰਜਿੰਦਰ ਪੱਲੂ, ਰਜਿੰਦਰ ਬੱਲੂ ਜੀ ਉਹਨਾਂ ਦਾ ਜਿਹੜਾ ਕੀਤਾ ਜਾ ਰਿਹਾ। ਸੋ ਬਹੁਤ ਬਹੁਤ ਧੰਨਵਾਦ, ਬੜੇ ਸੋਹਣੇ ਜਿਹੜੇ ਬਾਈ ਨੇ ਰੈਫਰੀ ਕੀਤੀ ਆ।
ਓਕੇ ਸਰ।
ਸੋ ਗੋਰਾ ਝੋਰੜ, ਗੋਰੇ ਝੋਰੜ ਦਾ ਬਹੁਤ ਸੋਹਣੀ ਰੈਫਰੀ ਕੀਤੀ ਆ।
ਗੋਰਾ
ਚੋਟੀ ਦੇ ਰੈਫਰੀਆਂ 'ਚ ਨਾਮ ਆਉਂਦਾ ਕਹਿੰਦੇ ਗੋਰੇ ਝੋਰੜ ਦਾ। ਮਾਨ ਪਰਮ ਮਸੱਲੀ ਉਹਨਾਂ ਦਾ ਕੀਤਾ ਜਾ ਰਿਹਾ।
ਸਾਹਮਣੇ ਵੀਰੇ। ਹਾਂਜੀ,
ਆਓ ਜੀ, ਸਰਪੰਚ ਸਾਹਿਬ ਜੀ ਦਾ ਸਨਮਾਨ ਜਿਹੜਾ ਕੀਤਾ ਜਾ ਰਿਹਾ ਰਣਜੀਤ ਸਿੰਘ ਜੀ ਦਾ। ਉਸ ਤੋਂ ਬਾਅਦ ਅਗਲਾ ਸਨਮਾਨ ਕੋਰ ਸਿੰਘ, ਕੋਰ ਸਿੰਘ, ਕਰਮਜੀਤ ਸਿੰਘ। ਆਓ ਕਰਮਜੀਤ ਪੁਰੀ ਜੀ, ਕਰਮਜੀਤ ਸਿੰਘ ਜੀ ਦਾ ਇਹ ਸਨਮਾਨ ਜਿਹੜਾ ਕੀਤਾ ਜਾ ਰਿਹਾ। ਬਾਈ ਖੁਦ ਨੇ ਉਹਨਾਂ ਦਾ ਸਨਮਾਨ ਬਾਈ ਰਾਜੂ ਮੇਟ ਜੀ, ਰਾਜਪ੍ਰੀਤ ਸੁਖਦੇਵ ਸਿੰਘ ਜੀ ਮੈਂਬਰ ਜੀ ਦਾ ਸਨਮਾਨ ਅਗਲਾ ਜਿਹੜਾ ਕੀਤਾ ਜਾ ਰਿਹਾ। ਉਸ ਤੋਂ ਬਾਅਦ ਅੰਦਰ ਮੈਂਬਰ ਜੋਗਿੰਦਰ ਸਿੰਘ ਜੀ ਜੱਟਾ, ਇਹਨਾਂ ਦੇ ਵੀ ਵਿਸ਼ੇਸ਼ ਸਹਿਯੋਗ ਨੇ ਇਸ ਖੇਡ ਮੇਲੇ ਦੇ ਲਈ। ਸੋ ਵਾਹਿਗੁਰੂ ਮਿਹਰ ਕਰੇ।
ਥੋੜਾ ਪਿੱਛੇ ਰੱਖਿਆ ਕਰ ਕੈਮਰਾ ਯਾਰ।
ਅਗਲਾ ਸਨਮਾਨ ਸੰਦੀਪ ਸਿੰਘ ਜੀ ਮਿੰਨੀ, ਸੰਦੀਪ ਸਿੰਘ ਜੀ ਮਿੰਨੀ ਸਰਪੰਚ, ਉਹਨਾਂ ਦਾ ਸਨਮਾਨ ਗੁਰਦੇਵ ਸਿੰਘ ਜੀ ਦੇਬੂ ਮੇਟ,
ਹਾਂਜੀ, ਓਕੇ ਜੀ। ਸਾਹਮਣੇ ਸਰ।
ਪਰਮ ਮਸੱਲੀ ਜੀ ਜੀ ਸਾਡੇ ਗੁਰਸ਼ਮਿੰਦਰ ਸਿੰਘ ਜੀ ਭੋਲਾ ਸਰਪੰਚ, ਉਹਨਾਂ ਦੇ ਵਿਸ਼ੇਸ਼ ਯੋਗਦਾਨ ਨੇ ਖੇਡ ਮੇਲੇ ਦੇ ਲਈ। ਉਹਨਾਂ ਦਾ ਸਨਮਾਨ ਸਾਡੇ ਨੀਟੂ ਮੈਂਬਰ ਜੀ।
ਵੈਸੇ ਵੀ ਨਿੱਕਾ ਬਾਈ,
ਅੱਛਾ, ਇਹ ਮੈਂਬਰ ਕੱਦ ਦਾ ਵੀ ਨਿੱਕਾ ਤੇ ਨਾਂ ਵੀ ਨਿੱਕਾ, ਨਿੱਕਾ ਮੈਂਬਰ ਜੀ।
ਵੈਸੇ ਵੀ ਨਿੱਕਾ ਹੈ। ਠੀਕ ਹੈ ਜੀ।